ਰਸਤਾ ਥੋੜਾ ਬੰਦ ਕਰ ਸਕਦੇ ਆਪਾਂ।
ਜੋ ਕਰਨਾ ਕਰ ਲਓ। ਸਰਕਾਰੀ ਬੱਸ ਹੈ, ਕੋਈ ਪ੍ਰਾਈਵੇਟ ਆ? ਮਖੌਲ ਹੋ ਗਿਆ ਮੈਂ।
ਨੰਬਰ ਨੋਟ ਹੋ ਗਿਆ, ਹੋ ਗਿਆ ਨਾ?
ਘੇਰ ਕੇ ਲਿਆਓ, ਇੱਕ ਮਿੰਟ 'ਚ ਫੜੋ ਸਾਨੂੰ।
ਹੈਂ? ਤੁਸੀਂ, ਮੈਂ ਤੁਹਾਨੂੰ ਪੁੱਛਣਾ ਤੁਹਾਡੇ
ਵੀਡੀਓ।
ਗੱਡੀ ਤੇ ਕੀਤਾ ਜਾਂ ਸਪੈਸੀਫਿਕ ਕਿਸੇ ਪਰਸਨ ਤੇ ਹਮਲਾ ਕਰਨ ਦੀ ਨੀਅਤ ਸੀ?
ਪਹਿਲਾਂ ਮੇਰੇ ਤੇ ਕੀਤਾ।
ਇਹਨਾਂ ਦੇ ਕੀਤਾ ਜੇ, ਇਧਰੋਂ ਫਿਰ ਇੱਧਰ ਆ ਗਿਆ ਤੇ ਉਧਰ ਮਾਰੀ, ਮੈਂ ਉੱਥੇ ਬੈਠਾ ਤੇ ਮੇਰੇ ਮਾਰੀਆਂ ਕਿਰਪਾਨਾਂ।
ਕੀ ਨਾਮ ਹੈ ਤੁਹਾਡਾ?
ਕਵਰਜੀਤ ਸਿੰਘ।
ਠੀਕ।
ਪੁਲਿਸ ਦਾ, ਪਬਲਿਕ ਦਾ ਥੋੜਾ ਕੋਈ ਕਸੂਰ ਹੈਗਾ।
ਯਾਰ, ਚਾਬੀ ਲੈ ਗਏ ਜਦੋਂ ਸਟਾਰਟ ਕਰ ਨਾ ਹੋਊ ਗੱਡੀ, ਇਹ ਦੱਸੋ ਤੁਸੀਂ।
ਪਬਲਿਕ ਦਾ ਥੋੜੀ ਕਸੂਰ ਹੈ ਜੀ ਥੋੜਾ, ਸਾਨੂੰ ਅਸੀਂ ਪਤਾ ਨਹੀਂ ਕਿੱਥੇ
ਉਹ ਪਾਗਲ ਆ, ਜਿਹੜੀ ਚੰਨੀ ਨਾ ਆਉਂਦੀ, ਉਹ ਕੀ ਆ?
ਆਹੋ।
ਸਾਰਾ ਪੰਜਾਬ,
ਬਾਕੀ ਸਾਰਾ ਪੂਰਾ ਪੰਜਾਬ ਥੋੜਾ ਰੱਖ ਲੈਣਾ।
ਬਾਕੀ ਲੋਕੀ ਨੂੰ ਤੁਸੀਂ ਹੁਣ ਚੰਨੀ ਨੂੰ ਡੱਕੋ ਜਿਹਨੂੰ ਡੱਕਣਾ।
ਤੇ ਇਹ ਇਹਨਾਂ ਗਾੜੀ ਤੋਂ ਗੱਲਬਾਤ ਚੱਲਣ ਦੀ ਵੇਂਹਦੇ ਰਹੇ, ਪੁੱਛ ਰਹੇ ਕਿ ਹੁਣ ਇੱਥੇ ਡਰਾਈਵਰ ਨੂੰ ਤੁਹਾਡੇ ਮੁਲਾਜ਼ਮ ਆਏ ਆ, ਉਹ ਚੁੱਕ ਕੇ ਧੂਹ ਕੇ ਤੇ ਗੱਡੀ ਵੀ ਉਹਦਾ ਗੱਡੀ ਕੋਲ। ਜੀ ਜੀ, ਦੱਸੋ, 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 ਦੱਸੋ।
ਚਲੋ, ਜਿਹੜੀ ਗੱਲਬਾਤ ਹੋ ਗਈ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਲਿਖਾਓ, ਇਹਦੇ ਪਿੱਛੇ ਆਪਾਂ ਮਤਲਬ ਵੇਖੋ ਸਾਰੇ ਮਤਲਬ ਲੋਕਾਂ ਨੂੰ ਨਹੀਂ।
ਬਿਲਕੁਲ ਤੁਹਾਡੀ, ਬਿਲਕੁਲ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਬਿਲਕੁਲ ਜਾਇਜ਼। ਅੱਛਾ।
ਆਹ ਡਰਾਈਵਰ ਆ, ਇਹਦੇ ਨਾਲ ਇਹਨਾਂ ਨੂੰ ਵਿਸ਼ਵਾਸ ਆਪਣਾ ਦਿਓ ਵੀ ਅਸੀਂ ਪਰਚਾ ਕਰਾਂਗੇ।
ਪਰਚੇ ਜਿਹੜਾ ਬਣਦਾ ਕਰਾਂਗੇ।
ਤੁਸੀਂ
ਕਰੋ।
ਕੋਈ ਧੱਕੇਸ਼ਾਹੀ ਨਹੀਂ ਸਰਦਾਰ।
ਧੱਕੇਸ਼ਾਹੀ ਡਰਾਈਵਰ ਤੁਹਾਡੇ ਮੁਲਾਜ਼ਮ
ਕੋਈ ਨਹੀਂ।
ਜਨਾਬ, ਛੱਡ ਕੇ ਖਾਣ ਡਏ ਸਾਡੇ ਸਾਹਮਣੇ।
ਕੋਈ ਗੱਲ ਨਹੀਂ, ਗੱਡੀ ਨੂੰ ਦੋਵੇਂ ਕਰਵਾ ਕੇ ਲਿਆਂਦਾ।
ਜੇ ਮੈਂ ਹਲਕਾ ਡੀਐਸਪੀ ਹਾਂ ਨਾ, ਜਦੋਂ ਮੈਂ ਕਹਿ ਤਾ।
ਹਾਂਜੀ, ਹਾਂਜੀ।
ਫਿਰ ਹੋਰ ਇਸ ਤੋਂ ਬਾਅਦ ਕੀ
ਠੀਕ ਹੈ, ਠੀਕ ਹੈ।
ਗੱਲ ਨੂੰ ਅੱਗੇ।
ਆਹ ਦੇਖੋ ਜੀ।
ਮੈਂ ਕਹਿੰਦੇ ਕਾ ਤੋਰਾ।
ਗੋਲੀ ਖਾਵਾਂਗੇ।
ਸਰਕਾਰੀ ਮੁਲਾਜ਼ਮ ਤੁਸੀਂ ਨਾ ਵੇਖ ਲਓ ਜੇ, ਉਹ ਵੀ ਸਰਕਾਰੀ ਮੁਲਾਜ਼ਮ ਆ, ਉਹ ਵੀ ਆ।
ਜਿਹੜਾ ਚੰਗਾ ਭਲਾ ਮਾਰ ਦੇਣ ਗਏ ਉਹ ਕਿੱਥੇ? ਚਾਰ ਜਣੇ ਆ ਜੀ ਦੂਜਾ ਗੱਡੀ ਦੇ ਮਗਰੋਂ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਪਿੱਛੇ PRTC ਗੱਡੀ ਖਰਾਬ ਹੋਈ, ਉਹਦੀਆਂ ਵੀ ਸਵਾਰੀਆਂ ਵਿੱਚ ਇਹ ਲੱਦੀਆਂ, ਉਹਦੇ ਗੱਡੀ ਤੇ ਐ ਪੂਰੀ ਲਾਈਨ ਲੱਗੀ ਪਈ। ਉਹ ਸਵਾਰੀਆਂ ਵਿਚਾਰੀਆਂ ਉਹਦੇ ਚੀਕਾਂ ਮਾਰੀਆਂ ਜਦੋਂ ਇੱਧਰੋਂ ਨਾ ਕਿਰਪਾਨਾਂ ਮਾਰੀਆਂ ਨੂੰ ਆਣ ਕੇ ਇੱਧਰਲੀ ਸਾਈਡ ਨੂੰ ਮਾਰੀਆਂ, ਸਾਡੀ ਚਾਬੀ ਵੀ ਕੱਢ ਕੇ ਲੈ ਗਏ ਆ। ਮੁੜ ਕੇ ਇੱਧਰੋਂ ਬਾਰੀ ਤਾਂ ਖੁੱਲੀ ਨਹੀਂ ਤੇ ਇੱਧਰਲੀ ਸਾਈਡ ਆਣ ਕੇ ਉਹ ਕਨੈਕਟਰ ਨੂੰ ਮਾਰਨ ਲੱਗ ਪਿਆ। ਸਾਨੂੰ ਕੋਈ ਸਮਝ ਚਾਰ ਅੱਠ ਜਣੇ ਉਹਨਾਂ ਗਾੜੀਆਂ ਸੱਦੇ ਮੋਨੇ ਜਿਹੜੇ ਮੁੰਡੇ ਆਏ ਆ ਤੇ ਚਾਰ ਜਿਹੜੇ ਉਹ ਬਾਬੇ ਗੋਲ ਕਰਨੇ ਵਾਲੇ, ਉਹਨਾਂ ਕੋਲ ਕਿਰਪਾਨਾਂ ਚੌਂ ਕੋਲ। ਜਿਹੜੇ ਰੈਲੀ ਦਾ ਕਰਕੇ ਜ਼ਿਆਦਾ ਮਿਥੰਡੇ ਆ ਸਾਰੇ ਜੀ ਰੈਲੀ। ਇਹ ਰੈਲੀਆਂ ਥੋੜਾ ਵਾ, ਇਹ ਲੋਕਾਂ ਨੂੰ ਜਨਤਾ ਖਰਾਬ ਕਰਨ ਵਾਸਤੇ ਆ, ਸਿਰਫ ਰੈਲੀਆਂ ਨਹੀਂ ਹੈ।
ਤੁਹਾਡਾ ਨਾਮ ਕੀ ਹੈ?
ਸਾਡਾ ਮੁਖਤਾਰ ਸਿੰਘ।
ਕਿੱਥੋਂ ਆ ਰਹੇ ਸੀਗੇ ਬੱਸ?
ਸਵਾਰੀ ਖੋਲ ਨਹੀਂ ਲੈਣ ਲੱਗੀ ਜੀ ਵਿੱਚ ਗੱਡੀ।
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਸਵਾਰੀ ਦਾ?
ਸਵਾਰੀ ਦਾ ਵਿਚਾਰੀ ਇੱਕ ਕੁੜੀ ਨੇ ਜਿਹੜੀ ਉਹ ਮਾਸਾ ਵੀਡੀਓ ਬਣਾਈ ਆ, ਸਾਡੇ ਕੋਲ ਵੀਡੀਓ ਬਣਾਉਂਦਾ ਵੀ ਟਾਈਮ ਨਹੀਂ ਮਿਲਿਆ, ਜਦੋਂ ਗਾੜੀ ਮਾਰਨ ਲੱਗ ਪਿਆ।
ਬੱਸ ਆ ਕਿੱਧਰੋਂ ਰਹੀ ਸੀਗੀ ਜੀ?
ਦਿੱਲੀ ਤੋਂ ਆ ਰਹੇ ਜੀ।
ਦਿੱਲੀ ਤੋਂ ਆ ਰਹੇ ਸੀ।
ਦੇਖੋ, ਕੋਈ ਪਹਿਲਾਂ ਵਿਵਾਦ ਹੋਇਆ ਤੁਹਾਡਾ ਉਹਨਾਂ ਨਾਲ ਜਾਂ ਕੋਈ ਕੁਝ?
ਯਾਰ, ਇੱਥੇ ਸਵਾਰੀ ਕੋਈ ਪਹਿਲੀ ਗੱਲ ਤਾਂ ਹੋਣੀ ਹੈ ਜਾਂ ਜਲ ਗਈਆਂ ਹੋਣੀਆਂ, ਉਹਨਾਂ ਨੂੰ ਪੁੱਛ ਲਓ ਜੀ ਸਾਡੀ ਕਿਤੇ ਵੀ ਗੱਲ ਹੋਈ ਹੋਵੇ ਰਾਹ 'ਚ।
ਇੱਕਦਮ ਹੀ ਆ ਕੇ ਰੋਕ ਲਿਆ ਉਹਨਾਂ ਨੇ ਤੁਹਾਨੂੰ?
ਇੱਥੇ ਰੋਕਿਆ ਆਣ ਕੇ ਤੇ ਪਹਿਲਾਂ ਉੱਥੇ ਉਂਗਲਾਂ ਜਿਹੀਆਂ ਕਰਦੇ ਤੇ ਮੈਂ ਕੀ ਆ ਤੇ ਇੱਥੇ ਆਣ ਕੇ
ਕੋਈ ਸਾਈਡ ਸੂਈਡ ਤੋਂ ਲੈ ਕੇ
ਸਾਈਡ ਆਪਦੀ ਇੱਦਾਂ ਹੀ ਇੱਧਰਲੀ ਸਾਈਡ ਹੀ ਆਉਣਾ, ਆਪਦੀ ਸਾਈਡ ਇੱਧਰ ਮੁੜਨਾ ਹੈ। ਸਾਨੂੰ ਉਧਰ ਮਤਲਬ ਨਹੀਂ ਦੂਜੀ ਸਾਈਡ ਜਾਂਦਾ।
ਕਿੰਨੇ ਕੁ ਜਾਣੇ ਸੀਗੇ ਉਹ?
ਪੁਲਿਸ ਆਈ ਹੈ?
ਪੁਲਿਸ ਆਈ ਆ ਹੁਣ, ਉਹ ਵੇਖੋ ਕੀ ਕਰਦੇ ਆ।
ਕਿੰਨੇ ਕੁ ਜਾਣੇ ਸੀਗੇ ਉਹ ਜੀ?
ਹੁਣ ਗੱਡੀ ਦਾ ਨੁਕਸਾਨ ਹੈ, ਉਹ ਦੇਖੋ ਹੁਣ ਆਪ ਵੇਖੀ ਜਾਵੇ। ਮਾਰੀਆਂ ਇੱਧਰੋਂ ਚਾਬੀ ਗੱਡੀ ਜਿਹੜੀ ਸਟਾਰਟ ਕਰ ਰਹੀ ਹੈ, ਦੂਜੀ ਹੈ ਸੈਂਸਰ ਵਾਲੀ ਗੱਡੀ ਨੇ ਸਟਾਰਟ ਵੀ ਨਹੀਂ ਹੋਣਾ ਜਿੰਨੇ ਚਿਰ ਚਾਬੀ ਨਾ ਮਿਲੀ।
ਤੇ ਚਾਬੀ ਨਾਲ ਹੀ ਕੱਢ ਕੇ ਲੈ ਗਏ?
ਚਾਬੀ ਜਦੋਂ ਇੱਧਰੋਂ ਮੈਂ ਉਤਰ ਕੇ ਗਿਆ ਤੇ ਮੈਂ ਇੱਧਰੋਂ ਗੱਡੀ ਭੰਨ ਦੇ, ਉਦੋਂ ਚਾਬੀ ਕੱਢ ਕੇ ਲੈ ਗਏ।
ਕਿੰਨੇ ਜਾਣੇ ਸੀਗੇ ਟੋਟਲ?
ਚਾਰ ਗੱਡੀ 'ਚ ਆ ਤੇ ਅੱਠ ਜਣੇ ਉਦਾਂ ਵਾ ਮੋਨੇ।
8 ਜਾਣੇ, 4 ਤੇ 8, 8।
ਹਾਂ, ਦਰਜਨ ਭਰ ਲੱਗ ਰਿਹਾ।
ਠੀਕ ਹੈ, ਤੇ ਮਾਰੀਆਂ ਕਿਰਪਾਨਾਂ ਹੀ ਕਿਸੇ ਹੋਰ ਚੀਜ਼ ਨਾਲ?
ਮਾਰੀਆਂ ਜਿਹੜੇ ਬਾਬੇ ਉਹਨਾਂ ਕਿਰਪਾਨਾਂ ਮਾਰੀਆਂ, ਦੂਜੇ ਮੁੱਕੇ ਮੱਕੇ ਮਾਰਦੇ ਤੇ ਪਾਣੀ ਪੀਆ ਮਾਰਦੇ।
ਨਹੀਂ, ਕੰਡਕਟਰ ਨੂੰ ਵੀ ਤੁਸੀਂ ਕਹਿ ਰਹੇ ਹੋ ਮਾਰਿਆ?
ਆਹੋ, ਕੰਡਕਟਰ ਆ।
ਕੀ ਤੁਹਾਡੇ ਮਾਰਿਆ ਉਹਨਾਂ ਨੇ?
ਇੱਥੇ ਬੱਸ ਵਾਲੇ ਦੀ ਝੜਪ ਹੋਈ ਹੈ ਕਿਸੇ ਆਪਸ ਵਿੱਚ, ਉਹ ਹਲੇ ਵੈਰੀਫਾਈ ਕਰਦੇ ਆ ਵੀ ਕਿਹਦੇ ਨਾਲ ਝੜਪ ਹੋਈ ਆ, ਪਰ ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਇਆ ਸੀ ਉਹਦੇ ਅਸੀਂ ਖੁਲਾਇਆ ਹੁਣੇ।
ਅੱਛਾ, ਕਾਂਗਰਸ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਹੈ, ਇਹ ਵੀ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਉਸ ਨੂੰ ਰੋਕਣ ਦੀ ਜਾਂ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਕੁਝ ਅਜਿਹਾ ਸਾਹਮਣੇ ਆਇਆ ਤੁਹਾਡੇ?
ਇਦਾਂ ਦਾ ਕੁਝ ਨਹੀਂ ਹੈਗਾ, ਇਹਦਾ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ, ਰੋਡ ਰੇਜ ਦਾ ਮਾਮਲਾ ਹੈਗਾ, ਉਹਦੇ ਵਿੱਚ ਕੋਈ ਆਪਸ ਵਿੱਚ ਦੋ ਪਾਰਟੀਆਂ ਲੜੀਆਂ, ਬੱਸ ਵਾਲੇ ਨਾਲ ਲੜਿਆ ਕੋਈ।
ਜਿਹੜੇ ਮੁਖਤਿਆਰ ਡਰਾਈਵਰ ਹੈਗੇ ਨੇ ਬੱਸ ਦੇ, ਉਹਨਾਂ ਦਾ ਕਹਿਣਾ ਕਿ ਰੈਲੀ ਦੇ ਵਿੱਚੋਂ ਕੁਝ ਸ਼ਰਾਰਤੀ ਅਨਸਰ ਆਏ ਸੀ, ਉਹਨਾਂ ਨੇ ਹਮਲਾ ਕੀਤਾ।
ਦੇਖੋ ਜੀ, ਇਦਾਂ ਕਿਸੇ ਤੇ ਸਟicker ਤਾਂ ਲੱਗਿਆ ਨਹੀਂ ਹੋਇਆ ਵੀ ਰੈਲੀ ਚੋਂ ਆਏ ਸੀ ਨਹੀਂ ਆਏ ਸੀ, ਉਹਦਾ ਵੈਰੀਫਾਈ ਹੋਏ ਤੋਂ ਹੀ ਪਤਾ ਲੱਗੇਗਾ ਨਾ।
ਕੁਝ ਲੋਕ ਕਹਿ ਰਹੇ ਨੇ ਕਿ ਰੈਲੀ ਦੇ ਦੌਰਾਨ ਜਿਹੜੇ ਕੋਈ ਗੁੰਡੇ ਆਏ, ਉਹਨਾਂ ਨੇ ਕਿਰਪਾਨ ਮਾਰੀ ਔਰ ਉਸ ਦੇ ਬਾਅਦ ਉਹਨਾਂ ਨੇ ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਚਲੇ ਗਏ।
ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਪਤਾ ਲੱਗੇਗਾ।
ਹੁਣ ਨਿਬੇੜਾ ਕੀ ਹੋਇਆ ਇਸ ਵੇਲੇ?
ਉਹ ਜਿਹੜਾ ਵੀ ਇਹ ਕਹਿੰਦੇ ਪਏ ਆ ਵੀ ਸਾਡੇ ਨਾਲ ਇਦਾਂ ਧੱਕਾ ਹੋਇਆ, ਇਹ ਪਤਾ ਬਿਆਨ ਲਿਖਾਉਣਗੇ ਜੀ, ਅਸੀਂ FIR ਦਰਜ ਕਰਾਂਗੇ, ਉਸ ਤੋਂ ਇਨਵੈਸਟੀਗੇਟ ਕਰਾਂਗੇ, ਜਿਹੜੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਫੜ ਕੇ ਕਾਰਵਾਈ।
ਠੀਕ ਹੈ, ਧੰਨਵਾਦ।
ਠੀਕ ਹੈ ਜੀ,
ਚਲੋ।